ਇਹ ਨੇ ਜੀ ਮੇਰੇ ਸ਼ਹਿਰ ਦੀਆਂ ਕਚਹਿਰੀਆਂ ਤੇ ਉਪ ਮੰਡਲ ਮੈਜਿਸਟ੍ਰੇਟ ਤਹਿਸੀਲ ਖੰਨਾ ਦਾ ਦਫ਼ਤਰ। ਗੱਡੀ ਚੱਲਣੀ ਬਹੁਤ ਔਖੀ ਲੱਗ ਰਹੀ ਹੈ, ਉੱਚੀ ਗੱਡੀ ਹੈ, ਫਿਰ ਵੀ ਤੁਸੀਂ ਦੇਖ ਰਹੇ ਹੋ ਲਹਿਰਾਂ ਜਿਹੜੀਆਂ ਪਾਣੀ ਦੀਆਂ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜ਼ਿਆਦਾ ਬਰਸਾਤ ਦਾ ਪਾਣੀ ਜਿਹੜਾ ਹੈ, ਤੁਸੀਂ ਦੇਖ ਰਹੇ ਹੋ ਕਿ ਕਚਹਿਰੀਆਂ ਰੋਡ ਤੇ ਹੈ, ਪਾਣੀ ਬਹੁਤ ਜ਼ਿਆਦਾ ਜੀ। ਪਾਣੀ ਜਿਹੜਾ ਹੈ ਤਹਿਸੀਲ ਕੰਪਲੈਕਸ ਦੇ ਪਾਣੀ ਵੜ ਗਿਆ ਹੈ। ਇਹ ਮੌਸਮ ਦੀ ਪਹਿਲੀ ਬਰਸਾਤ ਹੈ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੌਸਮ ਦੀ ਪਹਿਲੀ ਬਰਸਾਤ ਹੋਈ ਹੈ, ਗਰਮੀ ਬਹੁਤ ਜ਼ਿਆਦਾ ਇਸ ਵਾਰ ਪਈ ਸੀ।
ਮੌਸਮ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਇਹੀ ਹਦਾਇਤ ਆ ਵੀ ਜਿਵੇਂ ਹੁਣ ਬਾਰਿਸ਼ ਦਾ ਮੌਸਮ ਆ ਗਿਆ, ਬਰਸਾਤਾਂ ਸ਼ੁਰੂ ਹੋ ਗਈਆਂ, ਤੇ ਜਿਸ ਤਰ੍ਹਾਂ ਆਪਣੇ ਪਹਿਲੇ ਟਾਈਮ 'ਚ ਆਪਾਂ ਦੇਖਿਆ ਰੁੱਖਾਂ ਦੀ ਕਮੀ ਕਰਕੇ ਐਟਮੋਸਫੀਅਰ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ, ਤੇ ਹੁਣ ਮੌਸਮ ਨੂੰ ਦੇਖਦੇ ਹੋਏ ਲੋਕਾਂ ਨੂੰ ਮੇਰੀ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਦਰਖਤ ਲਾਏ ਜਾਣ। ਇਹਨਾਂ ਦਿਨਾਂ ਦੇ ਵਿੱਚ ਲਾਏ ਹੋਏ ਦਰਖਤ ਜਿਹੜੇ ਨੇ ਆਮ ਤੌਰ ਤੇ ਜਿਹੜੇ 90% ਨੇ ਉਹ ਕਾਮਯਾਬ ਹੋ ਜਾਂਦੇ ਨੇ। ਇਹਨਾਂ ਦਿਨਾਂ 'ਚ ਵੱਧ ਤੋਂ ਵੱਧ ਪਬਲਿਕ ਨੂੰ ਵਾਤਾਵਰਨ ਨੂੰ ਸਾਫ਼ ਰੱਖਣ ਲਈ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। Thank you.
ਹਾਲ ਹੈ?
ਉਧਰ ਯਾਰ।
ਕਿਆ ਕਹਿੰਦੀ ਹੈ ਗਰਮੀ, ਕੀ ਕਹਿੰਦੀ ਹੈ?
ਗਰਮੀ ਕੀ ਹੁਣ ਤਾਂ ਠੰਡ ਬਹੁਤ, ਮੀਂਹ ਦੇਖ ਕਿੰਨਾ ਪਿਆ।
ਪਹਿਲਾਂ ਕਿੰਨੀ ਕੁ ਗਰਮੀ?
ਬਹੁਤ ਗਰਮੀ ਸੀ।
ਅੱਛਾ, ਤੁਹਾਡੀ ਕਾਫੀ ਉਮਰ ਹੈ।
ਹਾਂ।
ਆਪਣੀ ਉਮਰ ਦੇ ਵਿੱਚ ਇੰਨੀ ਜਿੰਨੀ ਗਰਮੀ ਇਸ ਵਾਰ ਪਈ ਹੈ, ਪਹਿਲਾਂ ਦੇਖੀ ਹੈ ਕਦੇ?
ਨਾ, ਨਾ, ਇੰਨੀ ਉਮਰ ਦੇ ਦੇਖਿਆ।
ਕਿਆ ਕਾਰਨ ਮੰਨਦੇ ਹੋ ਗਰਮੀ ਦਾ?
ਆਹ ਗਰਮੀ ਬਹੁਤ ਜ਼ਿਆਦਾ, ਬੇਥਾਹ ਗਰਮੀ ਸੀ।
ਜਿਹੜੇ ਪੇੜ ਕੱਟੇ ਜਾ ਰਹੇ ਨੇ, ਉਹਨਾਂ ਨੂੰ ਵੀ ਕਾਰਨ ਮੰਨਦੇ ਹੋ ਇਹਦਾ?
ਉਹ ਮੰਨ ਲਓ, ਚਾਹੇ ਏਸੀ ਦੀ ਮੰਨ ਲਓ, ਜਿਹੜੇ ਏਸੀ ਲਾਏ ਨੇ, ਜਿਹੜੇ ਏਸੀ ਲਾਏ ਨੇ ਘਰਾਂ, ਏਸੀ ਦੀ ਗਰਮੀ ਪੈਂਦੀ ਆ, ਉਹਨਾਂ ਕਰਕੇ ਨੇ। ਜਿਹੜੇ ਏਸੀ ਲੱਗੇ ਨੇ ਘਰਾਂ 'ਚ, ਉਹ ਵੀ ਗਰਮਾਇਸ਼ ਕੱਢ ਰਹੇ ਨੇ, ਏਸੀ ਗਰਮਾਇਸ਼ ਕੱਢ ਰਹੇ ਨੇ। ਆਹ ਦੇਖ ਲਓ, ਇੱਧਰ ਉਹ ਪੁੱਛ ਲਓ ਸਭ ਨੂੰ।
ਜੀ, ਗਰਮੀ ਕਿੰਨੀ ਕੁ ਪੈ ਰਹੀ ਸੀ?
ਗਰਮੀ ਬੁਰਾ ਹਾਲ ਤਾਂ ਜੀ, 56 ਡਿਗਰੀ।
ਪਰ ਜਿਹੜੀ ਹੁਣ ਬਾਰਿਸ਼ ਪਈ ਹੈ?
ਹੁਣ ਮਜ਼ਾ ਆ ਰਿਹਾ ਪੂਰਾ।
ਪੂਰਾ ਐਨ।
ਤੇਰਾ ਲੱਗੀ।
ਪਹਿਲਾਂ ਕਦੇ ਗਰਮੀ ਦੇਖੀ ਇੰਨੀ ਜਿੰਨੀ ਗਰਮੀ ਇਸ ਵਾਰ ਪਈ ਹੈ?
ਨਾ ਜੀ, ਇਸ ਵਾਰ ਥੋੜਾ ਜ਼ਿਆਦਾ।
ਜ਼ਿਆਦਾ ਸੀ।
ਹਾਂਜੀ।
ਕਿਆ ਕਾਰਨ ਮੰਨਦੇ ਹੋ ਗਰਮੀ ਦਾ?
ਕਾਰਨ ਨੈਟਵਰਕ ਕਰਕੇ ਹੀ, ਆਪਣਾ 5G ਜਿਹੜਾ ਚੱਲ ਰਿਹਾ, ਉਹ ਸਿਸਟਮ ਖਰਾਬ ਕਰਿਆ ਹੋਇਆ, ਟਾਵਰ ਟੂਵਰ ਲੱਗ ਗਏ ਜਿਹੜੇ ਸਾਰੇ।
ਤੇ ਜਿਹੜੇ ਰੁੱਖ ਕੱਟੇ ਜਾ ਰਹੇ ਨੇ ਉਹਨਾਂ ਦਾ?
ਕਿੱਦਾਂ ਜੀ?
ਰੁੱਖ ਕੱਟੇ ਹੋਏ ਨੇ ਜਿਹੜੇ।
ਹਾਂ, ਇੱਕ ਉਹਨਾਂ ਦਾ 5000 ਕਰੋੜ ਬੂਟਿਆਂ ਦੀ ਜ਼ਰੂਰਤ ਆ ਆਪਣੇ ਇੰਡੀਆ ਨੂੰ ਇਸ ਟਾਈਮ। ਜਿਹੜੇ ਜ਼ਿਆਦਾਤਰ ਲੋਕ ਵੱਢ ਰਹੇ, ਲਾ ਤਾਂ ਕਿੱਥੇ ਰਹੇ। ਲੋਕ ਆਪਣੀ ਜ਼ਰੂਰਤਾਂ ਪੂਰੀਆਂ ਕਰ ਰਹੇ ਬੂਟਿਆਂ ਸਾਰੇ, ਤੇ ਬੂਟਿਆਂ ਦਾ ਬਹੁਤ ਕਮੀ ਹੈ ਆਪਣੇ ਇੰਡੀਆ 'ਚ। 5000 ਕਰੋੜ ਘੱਟ ਨਹੀਂ ਹੁੰਦਾ, ਬਹੁਤ ਜ਼ਿਆਦਾ ਇਹ ਵੀ।
ਹਾਂਜੀ, ਨਮਸਕਾਰ। ਬਾਰਿਸ਼ ਨੇ ਨਿਆਰਾ ਲਿਆਤਾ ਜੀ ਅੱਜ ਬਸ ਫਿਰ।
ਗਰਮੀ ਕਿੰਨੀ ਕੁ ਸੀ?
ਗਰਮੀ ਤਾਂ ਬਹੁਤ ਜ਼ਿਆਦਾ ਸੀ ਜੀ, ਪਹਿਲੀ ਵਾਰ ਪਈ ਆ ਜ਼ਿੰਦਗੀ 'ਚ ਇੰਨੀ ਗਰਮੀ।
ਪਹਿਲੀ ਵਾਰ ਪਈ।
ਪਹਿਲੀ ਵਾਰ।
ਕਿਆ ਕਾਰਨ ਮੰਨਦੇ ਹੋ?
ਸਭ ਤੋਂ ਵੱਡਾ ਕਾਰਨ ਤਾਂ ਜੀ ਜਿਹੜਾ ਵ੍ਰਿਕਸ਼ ਵੱਢੇ ਗਏ ਨੇ।
ਹਰ ਬੰਦੇ ਨੂੰ ਰੁੱਖ ਲਗਾਉਣਾ ਚਾਹੀਦਾ।
ਬਿਲਕੁਲ ਚਾਹੀਦਾ ਜੀ, ਰੁੱਖ ਲਗਾਉਣੇ ਚਾਹੀਦੇ ਆ। ਦੂਸਰਾ ਪੋਲਿਊਸ਼ਨ, ਹਰ ਇੱਕ ਬੰਦੇ ਕੋਲ ਗੱਡੀ ਹੈਗੀ ਹੈ, ਹਰ ਇੱਕ ਘਰ ਦੇ ਵਿੱਚ ਏਸੀ ਲੱਗਣ ਲੱਗ ਗਿਆ। ਸਭ ਤੋਂ ਵੱਡੀ ਸਮੱਸਿਆ ਤਾਂ ਇਹੀ ਹੈ ਜੀ ਹੁਣ। ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਰੁੱਖ ਲਗਾਉਣੇ ਜ਼ਰੂਰੀ ਹੋ ਗਏ ਨੇ ਹੁਣ।